H D F C bank ਦੇ ਬਾਥਰੂਮ ਦੇ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ ਜਦੋਂ ਇੱਕ ਵਿਅਕਤੀ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਿੱਤੀ ਜਾਂਦੀ ਹੈ। ਖੁਦਕੁਸ਼ੀ ਕਰਨ ਵਾਲੇ ਵਿਅਕਤੀ ਨੇ ਪਹਿਲਾਂ ਦੋ ਪੇਜ ਦਾ ਸੁਸਾਈਡ ਨੋਟ ਲਿਖਿਆ, ਸੋਸ਼ਲ ਮੀਡੀਆ ਤੇ ਵੀਡੀਓ ਬਣਾਈ, ਉਸ ਨੂੰ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਉਹ ਗੋਲੀ ਮਾਰ ਦਿੰਦਾ। ਜੀ ਹਾਂ, ਮੰਗਲਵਾਰ ਕਰੀਬ ਦੋ ਢਾਈ ਵਜੇ ਮੋਹਾਲੀ ਦੇ ਸੈਕਟਰ ਬਾਹਠ ਸਥਿਤ H D F C bank ਦੇ ਬਾਥਰੂਮ ਦੇ ਵਿੱਚ ਮੋਗਾ ਨਿਵਾਸੀ ਰਾਜਦੀਪ ਸਿੰਘ ਵੱਲੋਂ ਖੁਦ ਨੂੰ ਗੋਲੀ ਮਾਰਨ ਦਾ ਸਮਾਚਾਰ ਸਾਹਮਣੇ ਆਉਂਦਾ ਹੈ। ਹਫੜਾ ਤਫੜੀ ਮਚ ਜਾਂਦੀ ਹੈ। ਰਾਜਦੀਪ ਨੇ ਗੋਲੀ ਮਾਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਲਿਖਿਆ ਜੋ ਕਿ ਦੋ ਪੇਜਾਂ ਦਾ ਸੀ। ਸੋਸ਼ਲ ਮੀਡੀਆ ਤੇ ਵੀਡੀਓ ਵੀ ਜਾਰੀ ਕੀਤੀ ਹੈ। ਕੁਝ ਲੋਕਾਂ ਦੇ ਨਾਮ ਵੀ ਲਿਖੇ ਨੇ ਜਿਨ੍ਹਾਂ ਵੱਲੋਂ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਰਾਜਦੀਪ ਮੋਹਾਲੀ ਦੇ ਸੈਕਟਰ ਬਿਆਸੀ ਵਿੱਚ ਆਊਟਲੈਟ ਇਮੀਗ੍ਰੇਸ਼ਨ ਨਾਮ ਦੇ ਸੈਂਟਰ ਨੂੰ ਚਲਾ ਰਿਹਾ ਸੀ। ਰਾਜਦੀਪ ਦਾ ਮੁੰਡਾ ਤੇ ਉਸ ਦਾ ਭਰਾ ਵਿਦੇਸ਼ ਦੇ ਵਿੱਚ ਰਹਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਖਬਰ ਮੋਗਾ ਪੁੱਜੀ ਤਾਂ ਮੋਗਾ ਦੇ ਵਿੱਚ ਸ਼ੋਕ ਦੀ ਲਹਿਰ ਦੌ- ਦੌੜ ਗਈ ਹੈ। ਮੋਗਾ ਤੋਂ ਰਾਜਦੀਪ ਦਾ ਪੂਰਾ ਪਰਿਵਾਰ, ਦੋਸਤ, ਰਿਸ਼ਤੇਦਾਰ ਮੋਹਾਲੀ ਚਲੇ ਗਏ। ਹੁਣ ਮੋਗਾ ਵਿੱਚ ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈ। ਉੱਥੇ ਰਾਜਦੀਪ ਦੇ ਪਿਤਾ ਦੇ ਦੋਸਤ ਉਹਨਾਂ ਦੇ ਘਰ ਤੇ ਅਫਸੋਸ ਕਰਨ ਦੇ ਲਈ ਪੁੱਜੇ ਨੇ। ਉਹਨਾਂ ਦੱਸਿਆ ਕਿ ਜਦੋਂ ਘਰੇ ਪੁੱਜੇ, ਘਰੇ ਤਾਲਾ ਲੱਗਿਆ ਹੋਇਆ ਸੀ। ਰਾਜਦੀਪ ਤੇ ਉਸਦਾ ਪਰਿਵਾਰ ਬਹੁਤ ਹੀ ਨੇਕ ਹੈ। ਬਾਕੀ ਕੀ ਕਾਰਨ ਹੋ ਸਕਦਾ ਹੈ ਇਸ ਦੇ ਪਿੱਛੇ, ਕਿਉਂ ਗੋਲੀ ਮਾਰੀ ਗਈ ਹੈ, ਉਹਨਾਂ ਕਾਰਨਾਂ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੇ ਰਾਜਦੀਪ ਬਾਰੇ ਆਖਿਆ ਕਿ ਉਹ ਇੱਕ ਮਿਲਨਸਾਰ ਤੇ ਚੰਗਾ ਵਿਅਕਤੀ ਸੀ।
ਪਰਮਜੀਤ ਸਿੰਘ ਜੀ ਦੇ ਬੇਟੇ ਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ ਔਰ ਯਕੀਨ ਨਹੀਂ ਆਉਂਦਾ ਪਿਆ ਵੀ ਇਹ ਹੋ ਕੀ ਗਿਆ। ਸਾਰਾ ਮੋਗਾ ਇਹ ਗੱਲ ਸੁਣ ਕੇ ਇੰਨਾ ਸੰਭਵ ਚ ਪੈ ਗਿਆ ਵੀ ਇਹ ਏਡੇ ਵਧੀਆ ਪਰਿਵਾਰ ਨਾਲ ਇੰਨਾ ਮੇਲ ਜੋਲ, ਇਹਨਾਂ ਦਾ ਸੰਪਰਕ ਇੰਨੇ ਸਾਰੇ ਚੰਗੇ ਲੋਕਾਂ ਨਾਲ, ਬਈ ਪਰਮਜੀਤ ਵਰਗੇ ਪਰਿਵਾਰ ਦਾ ਬੰਦਾ ਮੋਗੇ 'ਚ ਹੈ ਨਹੀਂ ਕੋਈ। ਔਰ ਇਹਨੇ ਸ਼ੁਭ ਕੰਮਾਂ ਦੇ ਵਿੱਚ ਹਮੇਸ਼ਾ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਪਾਠ ਕਰਨਾ ਔਰ ਸਾਨੂੰ ਡੇਲੀ ਸੈਰ ਤੇ ਸਵੇਰੇ ਆਪਣੀ ਮੇਰੇ ਡੇਲੀ ਸਵੇਰੇ ਪੰਜ ਵਜੇ ਸ- ਸੈਰ ਤੇ ਇਕੱਠਿਆਂ ਨੇ ਸੈਰ ਕਰਨੀ। ਔਰ ਬਕਾਇਦਾ ਜਦੋਂ ਗੱਲ ਦਾ ਪਤਾ ਲੱਗਿਆ, ਮਾਰਨਿੰਗ ਕਲੱਬ ਵਾਲੇ ਸਾਡੇ ਜਦੋਂ ਸੈਰ ਤੇ ਮਿਲੇ, ਅੱਜ ਇਹ ਟੌਪਿਕ ਇਸੇ ਗੱਲ ਤੇ ਹੀ ਰਿਹਾ ਵੀ ਇਹ ਹੋ ਕੀ ਗਿਆ। ਇਹ ਯਕੀਨ ਨਹੀਂ ਆਉਂਦਾ ਪਿਆ ਵੀ ਐਡਾ ਵਧੀਆ ਪਰਿਵਾਰ, ਇੰਨਾ ਨਿੱਘਾ ਪਰਿਵਾਰ, ਇਹ ਪਿੱਛੇ ਜਾ ਕੇ ਵੀ ਆਏ, ਉਹਨਾਂ ਕੋਲ ਰਹਿ ਕੇ ਵੀ ਆਏ ਆ।
ਕੀ ਲੱਗਦਾ ਤੁਹਾਨੂੰ? ਨਹੀਂ ਲੱਗਦਾ ਵੀ ਜਿਹੜਾ ਇਹ ਪਰ- ਪਰੇਸ਼ਾਨੀ?
ਯਕੀਨ ਨਹੀਂ ਆਉਂਦਾ ਪਿਆ ਜੀ ਇਹ ਹੋ ਕੀ ਗਿਆ।
ਕੋਈ ਕਾਰਨਾਂ ਦਾ ਸਾਹਮਣੇ ਆਇਆ ਜੀ ਪਤਾ?
ਉਹ ਕਾਰਨ ਦਾ ਨਹੀਂ ਪਤਾ ਲੱਗਦਾ ਜੇ। ਅਸੀਂ ਤਾਂ ਅਸੀਂ ਘਰੇ ਘਰ ਦੇ ਬਾਹਰ ਖੜੇ ਆ, ਅਸੀਂ ਤਾਂ ਪਤਾ ਲੈਣ ਆਏ ਵੀ ਕੋਈ ਇੱਥੋਂ ਸੂਹ ਮਿਲ ਜਾਵੇ ਵੀ ਕਦੋਂ ਆ ਰਹੇ ਆ।
ਅਹ ਕਿੰਨੇ ਬੱਚੇ ਇਹਨਾਂ ਦੇ ਜੀ?
ਮੈਂ ਕਿਹਾ ਦੋ ਬੇਟੇ, ਦੋ ਲੜ- ਬੇਟੀਆਂ ਹੈ, ਸਾਰੇ ਮੈਰਿਡ ਹੈ, ਵੈਲ ਸੈਟਲਡ ਹੈ ਸਾਰੇ ਹੀ। ਇੱਕ ਬੇਟਾ ਨਿਊਜ਼ੀਲੈਂਡ ਹੈ, ਇੱਕ ਉੱਥੇ ਅਮ, ਇਹ ਮੁਹਾਲੀ ਇੱਕ ਵਧੀਆ ਆਪਦਾ ਰੈਜ਼ੀਡੈਂਸ ਇਹਨਾਂ ਦਾ ਆਪਦਾ।
ਤੇ ਕੰਮ ਕੀ ਕਰਦੇ ਸੀ?
ਬਹੁਤ ਵਧੀਆ ਜੀ। ਕੰਮ ਜੀ ਬਹੁਤ ਮਿਹਰ ਹੈ। ਪਹਿਲਾਂ ਇਹਨੇ, ਅਹ, ਆਪਣਾ ਨਵੇਂ
ਰੀਅਲ ਸਟੇਟ ਤੇ ਆਪਣਾ ਦੂਜਾ ਇਮੀਗ੍ਰੇਸ਼ਨ ਦਾ ਇਮੀਗ੍ਰੇਸ਼ਨ ਦਾ।
ਰੀਅਲ ਸਟੇਟ ਵਗੈਰਾ ਦਾ ਕੰਮ ਕਰਦੇ ਸੀਗੇ। ਹਾਂ, ਬਾਕੀ ਇਹ ਸੇਵਾ 'ਚ ਲੱਗੇ ਰਹਿੰਦੇ ਸੀ ਪਰਮਜੀਤ ਜੀ।
ਬਹੁਤ ਮਾੜਾ ਹੈ।
ਇਹ ਬਰਫ਼ ਦਾ ਕਾਰਖਾਨਾ ਉੱਥੇ ਕੋਠੀ ਸਿੰਘ ਆਇਆ ਗਿਆ ਹੈ। ਉੱਥੇ ਮੈਂ ਪਤਾ ਕੀਤਾ, ਕੋਈ ਗੱਲ ਦਾ ਸਿਰਾ ਨਹੀਂ ਲੱਗ ਸਕੀ। ਬਹੁਤ ਅਫਸੋਸ ਹੈ।
ਇਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਆਪਦੀ ਮਰਨ ਤੋਂ ਪਹਿਲਾਂ ਦੀ।
ਉਹ ਸਾਡੇ ਮੇਰੇ ਨੋਟਸ 'ਚ ਨਹੀਂ ਜੀ, ਐਵੇਂ ਕਹੀਏ, ਲੇਕਿਨ ਸੁਣ ਕੇ ਅਫਸੋਸ ਬਹੁਤ ਹੋ ਰਿਹਾ ਵੀ ਇਹ ਬੰਦੇ ਨਾਲ ਬਹੁਤ ਧੱਕਾ ਹੋ ਗਿਆ। ਹਾਂ, ਇਹਨਾਂ।
ਅੱਜ ਨੌ ਨੌ ਪੱਚੀ ਨੂੰ ਮੈਂ ਸੁਸਾਈਡ ਕਰ ਲਿਆ। ਉਹਦੀ ਵਜ੍ਹਾ ਗੁਰਜੋਤ ਕਲੇਰ ਆਪਦੇ ਘਰੇ ਸੱਦ ਕੇ, ਮੁਲਾਜ਼ਮ ਆਸੇ ਪਾਸੇ ਸੱਦ ਕੇ ਮੇਰੀ ਵੀਡੀਓ ਬਣਾਈ ਧੱਕੇ ਨਾਲ। ਮੇਰੇ ਪਰਿਵਾਰ ਤੇ ਪਰਚਾ ਦੇ ਦੂੰਗਾ, ਮੈਂ ਕਰ ਦੂੰਗਾ, ਜਿਉਂ ਕਰ ਦੂੰਗਾ, ਮੈਨੂੰ ਗੰਦੀਆਂ ਗਾਲਾਂ ਕੱਢੀਆਂ। ਪ੍ਰੋਫਿਟ ਕਿੱਥੋਂ ਦੇਵਾਂ ਜਦੋਂ ਮੂਲ ਤੂੰ ਆਪਦਾ ਲੈ ਗਿਆ, ਪ੍ਰੋਫਿਟ ਹੋਇਆ ਹੀ ਨਹੀਂ, ਕਿੱਥੋਂ ਦੇਵਾਂ? ਤੂੰ ਇਮੀਗ੍ਰੇਸ਼ਨ ਦਾ ਕੰਮ ਕਰਦਾ ਇੱਕ ਪੁਲਿਸ ਵਾਲਾ ਹੋ ਕੇ। ਤਾਂ ਮੈਨੂੰ ਬਹੁਤ ਪਰੇਸ਼ਾਨ ਜਲੀਲ ਕੀਤਾ, ਇਸ ਕਰਕੇ ਮੈਂ ਆਤਮ ਹੱਤਿਆ ਕਰ ਰਿਹਾ। ਬਾਕੀ ਮੈਂ ਸੁਸਾਈਡ ਨੋਟ 'ਚ ਸਾਰਾ ਕੁਝ ਲਿਖਤਾ ਹੈ। ਸਮੀਰ ਅਗਰਵਾਲ, ਅਹ ਰਿੰਕੂ ਫਿਰੋਜ਼ਪੁਰ, ਸ਼ਾਇਨਾ ਅਰੋੜਾ, ਸਾਰਾ ਕੁਝ ਲਿਖਤਾ। Okay, bye.
ਫਤਿਹ।
ਅ,
ਮੈਂ ਅੱਜ ਪਰਮਜੀਤ ਸਿੰਘ, ਜੋ ਕਿ ਅਸੀਂ ਛੋਟੇ ਵੀਰ ਦੇ ਘਰੇ, ਵੱਡੇ ਵੀਰ, ਸੌਰੀ, ਵੱਡੇ ਵੀਰ ਦੇ ਘਰੇ ਆਇਆ ਜੀ ਅਫਸੋਸ ਕਰਨ ਵਾਸਤੇ, ਪਰ ਹਲੇ ਉਹਨਾਂ ਦੇ ਘਰੇ ਤਾਲਾ ਲੱਗਿਆ ਹੋਇਆ ਹੈ। ਤੇ ਜਦੋਂ ਰਾਤ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਰਾਜਦੀਪ ਦੀ ਇਸ ਤਰ੍ਹਾਂ ਕਰਕੇ ਮੌਤ ਹੋ ਗਈ ਹੈ, ਤੇ ਸਾਰੀ ਰਾਤ ਅਫਸੋਸ ਦੇ ਵਿੱਚ ਹੀ ਨਿਕਲੀ ਸਾਰੇ ਪਰਿਵਾਰ ਦੀ, ਕਿਉਂਕਿ ਸਾਡਾ ਪਰਿਵਾਰ ਇਹਨਾਂ ਨਾਲ ਬਹੁਤ ਪਿਛਲੇ, ਕਿਉਂਕਿ ਸਾਡਾ ਇਹਨਾਂ ਦੇ ਨਾਲ ਲਿੰਕ ਇਸ ਤਰ੍ਹਾਂ ਲਈ ਵੀ ਇਹ ਪਿਛਲੇ ਤਿੰਨ ਨੰਬਰ ਚੁੰਗੀ ਤੇ ਰਹੇ ਹੈ, ਉਸ ਤੋਂ ਬਾਅਦ ਬਦਲ ਕੇ ਇੱਥੇ ਆਏ ਹੈ। ਪਰਿਵਾਰਕ ਸਾਡੇ ਸੰਬੰਧ ਸੀ ਤੇ ਦੁੱਖ ਹੋਇਆ ਹੈ। ਪਰਮਾਤਮਾ ਮਿਹਰ ਕਰੇ, ਸਾਡੇ ਵੱਡੇ ਵੀਰ ਪਰਮਜੀਤ ਸਿੰਘ ਨੂੰ ਵੀ ਬਲ ਬਖਸ਼ੇ, ਪਰਿਵਾਰ ਨੂੰ ਹਿੰਮਤ ਬਖਸ਼ੇ।
ਅ, ਇਹ ਕਿੰਨੇ ਪ- ਪ- ਭੈਣ ਭਰਾ ਸੀ ਜੀ ਆਪਣਾ ਰਾਜਦੀਪ ਹੋਣੀ?
ਵਾਹਿਗੁਰੂ। ਰਾਜਦੀਪ ਹੋਣੀ ਜੀ ਇਹ ਅਹ, ਦੋ ਬ੍ਰਦਰ ਆ ਤੇ ਦੋ ਉਹਨਾਂ ਦੇ ਭੈਣਾਂ ਜੀ ਉਹਨਾਂ ਦੀਆਂ ਉਹਨਾਂ ਦੀਆਂ ਹਾਂਜੀ, ਸਾਰੇ ਸ਼ਾਦੀशुਦਾ ਹੈ।
ਦੋ ਭਰਾ। ਅ, ਸਾਰੇ ਸ਼ਾਦੀशुदा ਹੈ ਜੀ ਸਾਰੇ?
ਤੇ ਰਾਜਦੀਪ ਦਾ ਬੇਟਾ ਵੀ ਅਹ, ਕੈਨੇਡਾ ਦੇ ਵਿੱਚ ਹੈ ਤੇ ਰਾਜਦੀਪ ਦਾ ਜਿਹੜਾ ਬ੍ਰਦਰ ਛੋਟਾ ਸੀਗਾ ਉਹ ਨਿਊਜ਼ੀਲੈਂਡ ਦੇ ਵਿੱਚ ਸੈੱਟ ਹੈ। ਤੇ ਪਰਮਜੀਤ ਜੀ ਆਪ ਵੀ ਹੁਣ ਪਿੱਛੇ ਜੇ ਉੱਥੇ ਜਾ ਕੇ ਆਏ ਹੈ, ਚਾਰ ਪੰਜ ਮਹੀਨੇ ਲਾ ਕੇ ਆਏ ਆ ਉੱਥੇ। ਉਹਨਾਂ ਦੇ ਕੋਲੇ ਵਧੀਆ ਸੈੱਟ ਸੀ ਜੀ, ਕਿਸੇ ਗੱਲ ਦੀ ਕੋਈ ਪ੍ਰੋਬਲਮ ਹੀ ਨਹੀਂ ਸੀ। ਅਸੀਂ ਤਾਂ ਆਪ ਸੁਣ ਕੇ ਹੈਰਾਨ ਹੈ ਵੀ ਇਹ ਭਾਣਾ ਵਰਤਿਆ ਤੇ ਵਰਤਿਆ ਕਿਉਂ ਹੈ।